ਲੈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਫਰੀਦਕੋਟ ਖੜੇ ਆਂ ਜੀ ਅੱਜ। ਤੇ ਕਿਵੇਂ ਗੱਗੂ, ਠੀਕ ਆ, ਚੜ੍ਹਦੀ ਕਲਾ?
ਹਾਂਜੀ ਹਾਂਜੀ ਬਾਈ, ਵਧੀਆ ਜਮਾਂ ਚੜ੍ਹਦੀ ਕਲਾ ਜੀ।
ਕੀ ਪਾਈ ਜਾਨਾ?
ਇਹ ਬਾਈ YARAVITA ਦੀ ਪ੍ਰੋਕੋਟ ਜਿੰਕ ਜੀ।
ਆ ਇੱਥੇ ਰੱਖ।
ਹਾਂਜੀ।
ਕਿੰਨੇ ਕਿੰਨੇ ਪਾਉਣੇ ਆ ਇਹ ਡੱਬੇ?
ਇਹ ਬਾਈ ਜੀ ਆਪਾਂ ਸਾਰੇ ਚ ਇਹੀ ਪਾਵਾਂਗੇ ਜੀ।
ਸਾਰੇ ਕਿੰਨਾ ਵਾਹਵਾ ਪੰਗਾ ਜਾਂ ਖਲਾਰਾ ਲੱਗਦਾ ਹਨਾ, ਉਹ ਉਥੋਂ ਲੈ ਕੇ ਕਹਿੰਦਾ ਸਾਰਾ ਏਰੀਆ ਮੇਰੇ ਕੋਲੇ ਆ, A to Z ਕਹਿੰਦਾ।
ਹਾਂਜੀ, ਇਹ ਫਿਰ ਕੀ ਪੰਗਾ ਵੱਡਾ ਹੀ ਲੈ ਲਿਆ ਜੀ।
ਤੇ ਆਲੂ ਉਲੂ ਫਿਰ?
ਆਲੂ ਬਸ ਆਵੇ ਇਕੱਤੀ ਲਾਤਾ ਜੀ, ਤੇ ਅੱਠ ਨੌ ਦਸ ਕਿੱਲੇ ਉਹ ਉਥੋਂ ਤਾਂ ਹੀ ਫਿਰ ਉਹ ਉਦੋਂ ਬਾਅਦ ਇਕੱਤੀ ਝੋਨਾ ਵੱਢ ਕੇ ਆਲੂ ਲਾ ਦਿਆਂਗੇ ਜੀ।
ਤੇ ਪਹਿਲੀ urea ਪਾ ਰਿਹਾ ਅੱਜ, ਕਿਉਂ ਚੜ੍ਹਦੀ ਕਲਾ ਜਾਂ? ਤੇ ਤਿੰਨ ਗੱਟੇ ਖੋਲ ਲਏ ਮੈਨੂੰ, ਕਿੰਨੇ ਖੋਲੇ ਨੇ?
ਤਿੰਨ ਖੋਲੇ ਜੀ।
ਤਿੰਨ ਖੋਲਿਆ ਤੇ ਇੱਕ ਬੁਕਚੂ ਜਿਹਾ ਪਾਉਣ ਲੱਗਾ ਵਿੱਚ।
ਇੱਕ ਪਾ ਦਿਆਂਗੇ। ਹਾਂਜੀ।
ਤੇ ਯਾਰਾਂ ਦੇ ਬੱਡ ਬਿਲਡਰ ਵਗੈਰਾ ਸਾਰੇ ਪ੍ਰੋਡਕਟ ਵਰਤਦਾ ਮੁੰਡਾ।
ਹਾਂਜੀ, ਯਾਰਾਂ ਦੇ ਆਪਣਾ ਆਲੂ ਦੇ ਵਿੱਚ ਵੀ ਆਪਾਂ ਸਾਰੇ ਯਾਰਾਂ ਦੀ ਵਰਤਦੇ ਆ ਜੀ।
ਇਹ ਕੋਈ ਮਸ਼ਹੂਰੀ ਨਹੀਂ ਹੈਗੀ ਬਾਈ ਮਿੱਤਰੋ, ਇਹ feedback ਆ ਅਸਲੀ
ਜੀ। ਮੱਕੀ ਦੇ ਵਿੱਚ ਵੀ ਬਾਈ ਆਪਾਂ ਯਾਰਾ ਯੂਜ਼ ਕਰਦੇ ਆ ਜੀ।
ਠੀਕ ਹੈ।
ਆਮ ਦੇ ਨਾਲੋਂ ਮੰਨ ਕੇ ਚਲੋ ਇਹ ਜਿਹੜੀ ਜਿੰਕ ਆ ਜੀ, ਆ ਮੰਨ ਕੇ ਚਲੋ ਤੇਤੀ ਪਰਸੈਂਟ ਆ ਜਾਂ ਕੋਈ ਦੂਜੇ ਨਾਲੋਂ ਸਸਤੀ ਪੈਂਦੀ ਤੇ ਬਾਈ ਰਿਜ਼ਲਟ ਵੀ ਬਹੁਤ ਵਧੀਆ
ਸਸਤੀ ਪੈਂਦੀ ਹੈ, ਬਹੁਤ ਸਸਤੀ ਪੈਂਦੀ ਆ। ਇੱਕ ਬੁਕਚੂ ਜਾਓ ਪਿਆ ਤੇਰਾ ਵੱਟ ਤੇ ਕੱਲ ਪਾ ਕੇ ਗਿਆ
ਉਹ? ਕੱਲ ਪਾਇਆ ਹਾਂਜੀ, ਤਿੰਨਾਂ ਕਿੱਲਿਆਂ ਚ ਇੱਕ ਜੀ।
ਠੀਕ ਹੈ।
ਤੇ ਆਹ ਹੁਣ ਤਿੰਨਾਂ ਕਿੱਲਿਆਂ ਚ ਦੂਜਾ ਲੀਟਰ ਖੁੱਲਣ ਲੱਗਿਆ ਜੀ।
ਠੀਕ ਹੈ।
ਤੇ ਸਾਰਾ ਮੰਨ ਕੇ ਚਲੋ ਇਹੀ ਪਾਵਾਂਗੇ।
ਤੇ ਮਿਕਸ ਮੁਕਸ ਦੀ ਤਾਂ ਨਹੀਂ ਪ੍ਰੋਬਲਮ ਆਉਂਦੀ ਇਹਨੂੰ ਕੋਈ ਯਾਰ?
ਨਹੀਂ ਬਾਈ, ਬਿਲਕੁਲ ਨਹੀਂ, ਕੋਈ ਮਿਕਸ ਦੀ ਪ੍ਰੋਬਲਮ ਨਹੀਂ ਬਾਈ, ਬਸ ਨਾਲ ਦੀ ਨਾਲ ਇੱਥੇ ਖੋਲੇ ਉੱਤੇ ਨਾ ਨਾ, ਬਿਲਕੁਲ ਨਹੀਂ, ਹਾਂਜੀ, ਬਸ ਜਦੋਂ ਆਪਾਂ ਇਹਦੇ ਵਿੱਚ ਪਾਣੀ ਨਾਲ ਆਪਾਂ ਜਿੱਦਾਂ ਕਹਿੰਦਾ ਵੀ ਥੱਲੇ ਰਹਿ ਗਈ ਨੂੰ ਪਾਣੀ ਨਾਲ, ਉਹ ਬਈ ਫਿਰ ਜਲਬ ਜੀ ਬਣ ਜਾਂਦੀ, ਉਹ ਨਾ ਵਿੱਚੋਂ ਮਿੱਟੀ ਮੁੱਟੀ ਪਾ ਕੇ ਕੱਢ ਲਿਓ ਤੇ ਨਹੀਂ ਬਾਈ ਉਹ
ਨਾ ਪਾਣੀ ਪੂਣੀ ਬਣਦਾ ਹਨਾ? ਚਾਹੇ ਜਿਵੇਂ ਮਰਜ਼ੀ ਰੱਖੀ ਰੱਖੋ। ਪਾਣੀ ਦਿਖਾਵਾਂਗੇ ਵੀ ਜਦੋਂ ਛਿੱਟਾ ਆਉਂਦਾ ਨਾਲ ਦੀ ਨਾਲ ਥੱਲੇ ਬੈਠੀ ਜਾਂਦੀ ਹਾਂ, ਮਗਲੈਲ ਜਿਹਾ।
ਬਾਈ। ਇਹ ਹੁੰਦਾ ਜਿਵੇਂ ਮਗਲੈਲ। ਹਾਂਜੀ ਹਾਂ, ਪੂਰਾ ਰਿਜ਼ਲਟ ਆਇਆ ਬਹੁਤ ਵਧੀਆ ਜੀ।
ਤੇ ਇੱਕ ਕੀ ਕਹੀ ਜਾਂਦਾ ਸੀ ਤੂੰ, ਉਹ ਵੀ ਦਸਤਾਨੇ ਦਸਤੂਨੇ ਪਾ ਕੇ ਲਾਇਆ ਕਰੋ ਜੇ ਜ਼ਖਮ ਹੁੰਦੇ ਆ।
ਜ਼ਖਮ ਹੁੰਦੇ ਤਾਂ ਬਾਈ ਉਹਨਾਂ ਨੇ ਯਾਰ ਕੀ ਇਹਨਾਂ ਨੇ ਭੇਜਿਆ ਦਸਤਾਨੇ ਵੀ।
ਹਾਂ।
ਆਪਣੇ ਪੰਜਾਬ ਦੇ ਵਿੱਚ ਹੀ ਦੋ ਤਿੰਨ ਬੰਦਿਆਂ ਦਾ ਥੋੜਾ ਨੁਕਸਾਨ ਹੋ ਗਿਆ ਸੀਗਾ।
ਠੀਕ ਹੈ।
ਉਦੋਂ ਤੋਂ ਫਿਰ ਇਹਨਾਂ ਨੇ ਦਸਤਾਨੇ ਸੇਫਟੀ ਆ, ਵੈਸੇ ਜਲਦੀ ਦਾ ਕੋਈ ਇਦਾਂ ਹੁੰਦਾ ਨਹੀਂ ਕੁਛ, ਹਾਂਜੀ, ਤੇ ਪਰ ਫਿਰ ਵੀ ਸੇਫਟੀ ਅਕਸਰ।
ਲਾਉਣ ਵੇਲੇ ਵਧੀਆ ਹੋ ਜਾਂਦਾ ਕੰਮ। ਤੇ ਵੈਰਾਈਟੀਆਂ ਦੱਸ ਮੈਨੂੰ ਮਾੜੀਆਂ ਜਿਹੀਆਂ, ਚਲੋ ਇਹ ਤਾਂ ਮਸ਼ਹੂਰੀ ਇਹਨਾਂ ਦੀ ਬਥੇਰੀ ਹੋ ਗਈ, ਆਪਾਂ ਨੂੰ ਕਿਹੜਾ ਇਹਨਾਂ ਧੋਗੇ ਦੇਣੇ ਆ।
ਜੀ ਜੀ।
ਤੇ ਕਿਹੜੀ ਕਿਹੜੀ ਵੈਰਾਈਟੀ ਲਾਈ ਹੈ?
ਵੈਰਾਈਟੀ ਬਾਈ ਆਪਾਂ ਇਕੱਤੀ ਲਾਇਆ ਜੀ ਬਾਰਾਂ ਤੇਰਾਂ ਕਿੱਲੇ ਜੀ।
ਹਾਂ।
ਤੇ ਛੇ ਸੱਤ ਕਿੱਲੇ ਉਹ ਸਾਹਮਣੇ ਡੋਗਰ ਪੂਸਾ ਲਾਇਆ ਜੀ।
ਠੀਕ ਹੈ।
ਤੇ ਦੋ ਸੌ ਬਾਰਾਂ ਦੇ ਲਾਇਆ ਤਿੰਨ ਕਿੱਲੇ ਜੀ।
ਠੀਕ ਹੈ।
ਤੇ ਬਾਕੀ ਆਪਾਂ ਚਾਰ ਕਿੱਲੇ ਸਤਾਰਾਂ ਅਠਾਰਾਂ ਲਾਈ ਆ ਜੀ।
ਠੀਕ ਹੈ।
ਤੇ ਬਾਕੀ ਸਾਰਾ ਦੂਜਾ ਛੱਬੀ ਲਾਵਾਂਗੇ ਜੀ।
ਕੁੱਲ ਮਿਲਾ ਕੇ ਮੌਸਮ ਵੀ ਵਧੀਆ ਹਨਾ ਐਤਕੀ?
ਹਾਂਜੀ, ਬਹੁਤ ਸੋਹਣਾ ਮੌਸਮ ਜੀ।
ਸਾਥ ਹੈ। ਤੇ ਇੱਕ ਮੈਨੂੰ ਆਹ ਦੱਸ ਵੀ ਭਈਆਂ ਦਾ ਝੋਨੇ ਲਾਏ ਦਾ ਫਾਇਦਾ ਹੈ ਕਿ ਨੁਕਸਾਨ?
ਬਈ ਕੁੱਲ ਮਿਲਾ ਕੇ ਕਹਿ ਦੋ ਵੀ ਪੰਜਾਬੀ ਲੇਬਰ ਤੇ ਭਈਆਂ ਦੇ ਵਿੱਚ ਫਰਕ ਇੰਨਾ ਵੀ ਭਈਏ ਕੰਮ ਛੇਤੀ ਨਿਬੇੜ ਦਿੰਦੇ ਆ ਬਾਈ, ਜਿਵੇਂ ਮਿੰਟੋ ਮਿੰਟ ਹੀ ਲਾ ਕੇ। ਤੇ ਪਰ ਯਾਰ ਬਈ ਥੋੜਾ ਨਾ ਜਿੰਨਾ ਮਰਜ਼ੀ ਕਹੀਏ ਉਹਨਾਂ ਨੇ ਵਿਰਲਾ ਲਾਉਣਾ ਹੀ ਲਾਉਣਾ
ਹਾਂ, ਲਾਉਣਾ ਹੀ ਲਾਉਣਾ ਪਾੜੇ। ਹੁਣ ਆ ਇਹਦਾ ਤਾਂ ਚੱਲ ਬੂਟਾ ਮਾਰ ਦੂ ਇਹ, ਹੁਣ ਜੇ ਇਹਦੀ ਥਾਂ ਤੇ ਛੱਬੀ ਜਾਂ ਕੋਈ ਹੋਰ ਹਾਈਬ੍ਰਿਡ ਝੋਨਾ ਹੋਵੇ, ਉਹਨੇ ਕਿੱਥੋਂ ਮਾਰੂ ਬੂਟਾ ਹਨਾ?
ਮਾਰਦੇ। ਹਾਂਜੀ ਹਾਂ, ਝੋਨਾ ਹੁੰਦਾ ਜੀ। ਬਾਸਮਤੀ ਦੇ ਵਿੱਚ ਵੀ ਮੇਰੇ ਹਿਸਾਬ ਨਾਲ ਤਾਂ ਬਈ ਆਪਾਂ ਕਹਿੰਦੇ ਵੀ ਪੰਜਾਬੀ ਲੇਬਰ ਤੋਂ ਹੀ ਲਵਾਇਆ ਜਾਵੇ।
ਹਾਂ, ਬਾਸਮਤੀ ਤੂੰ ਮੈਨੂੰ ਲੱਗਦਾ ਉਹਨਾਂ ਤੋਂ ਲਵਾਈ ਹੈ ਨਾ?
ਹਾਂਜੀ ਹਾਂਜੀ, ਪੰਜਾਬੀ ਲੇਬਰ ਤੋਂ ਹੀ ਜੀ।
ਹਾਂ, ਸਤਾਰਾਂ ਅਠਾਰਾਂ ਤੋਂ ਲਵਾਈ, ਉਦੋਂ ਲਾਈ ਹੈ ਜਿਹੜੀ ਉਹਨਾਂ ਤੋਂ ਲਵਾਈ।
ਜੀ ਹਾਂਜੀ। ਤੇ ਬਾਕੀ ਕੰਮ ਹੀ ਆ ਬਸ ਇੰਨਾ ਛੇਤੀ ਨਿਬੇੜਦੇ ਆ, ਤੇ ਬਾਕੀ ਕੋਈ ਇੰਨਾ ਯਾਰ ਬੈਨੀਫਿਟ ਜਿਹਾ ਮੈਨੂੰ ਲੱਗਿਆ ਨਹੀਂ ਭਈਆਂ, ਬਸ ਇੰਨਾ ਵੀ ਵਿਹਲਾ ਹੀ ਛੇਤੀ ਕਰ ਦਿੰਦੇ ਬੰਦੇ ਨੂੰ, ਪਾਣੀ ਪੂਣੀ ਹੋਵੇ ਜੀ।
ਚੱਲ ਫਿਰ ਮਰਲਾ ਮਾੜਾ ਜਿਹਾ ਦੇਖੀ ਇਹਨਾਂ ਨੂੰ ਕਿਵੇਂ ਕਿਵੇਂ ਆ, ਕੀ ਹਿਸਾਬ ਕਿਤਾਬ ਆ। ਮੈਂ ਵੀ ਪਾ ਕੇ ਆਇਆ ਪਿੰਡ।
ਅੱਛਾ ਜੀ।
ਤੇ ਆ ਲਓ ਬਈ, ਦਸ ਦਿਨਾਂ ਦਾ ਪਹਿਲੀ urea ਚ ਪਾਉਣ ਲੱਗਿਆ ਅੱਜ ਚੋਬਰ।
ਮੌਸਮ ਤਕਰੀਬਨ ਐਤਕੀ ਸਹੀ ਰਹੂਗਾ ਯਾਰ ਮੈਨੂੰ ਲੱਗਦਾ ਹਨਾ।
ਮੌਸਮ ਬਾਈ ਬਹੁਤ ਸੋਹਣਾ ਮੌਸਮ ਤਾਂ ਬਹੁਤ,
ਫਸਲਾਂ ਲਈ ਬਹੁਤ ਵਧੀਆ। ਇੱਕ ਆ ਮੋਟੀ ਯੂਰੀਆ ਤੇ ਬਰੀਕ ਯੂਰੀਆ ਦਾ ਵੀ ਆਹ ਦਾਣਾ ਬਹੁਤ ਦੂਰ ਜਾਂਦਾ ਹਨਾ ਮੋਟੀ ਦਾ, ਭੈਣ ਜੋ ਮਖਾਣਾ ਹੀ ਨਹੀਂ।
ਤੇ ਪਾਉਣੀ ਬਹੁਤ ਸੌਖੀ ਹੈ ਜੀ।
ਚੱਲ ਬਈ, ਇੱਕ ਜਿਹੜੀ ਤੇਤੀ ਤੇ ਇੱਕੀ ਪਰਸੈਂਟ ਆ ਉਹ ਕਹਿੰਦੇ ਯੂਰੀਆ ਦੇ ਵਿੱਚ ਰਲਾ ਕੇ ਉਹਦਾ ਬਈ ਫਾਇਦਾ ਘੱਟ ਹੁੰਦਾ, ਕਹਿੰਦੇ ਉਹ ਮਿੱਟੀ ਦੇ ਵਿੱਚ ਰਲਾ ਕੇ ਪਾਉਣੀ ਜ਼ਰੂਰੀ ਹੈ, ਤੇ ਨਾਲੇ ਆਪਾਂ ਉਹਦੀ ਡੋਜ਼ ਨਹੀਂ ਪੂਰੀ ਕਰ ਸਕਦੇ ਜਿੰਨੀ ਯੂਨੀਵਰਸਿਟੀ ਕਹਿੰਦੀ ਹੈ।
ਉਹ ਹਾਂਜੀ ਨਹੀਂ ਕਰ ਸਕਦੇ ਜੀ, ਅੱਠ ਕਿਲੋ ਰਿਕਮੈਂਡ ਕਰਦੇ ਮੈਨੂੰ ਲੱਗਦਾ ਨਾ ਜੀ।
ਹਾਂ ਨਹੀਂ, ਤੇਤੀ ਪਰਸੈਂਟ ਵਾਲੀ ਪੰਦਰਾਂ ਕਿਲੋ, ਪਰ ਉਹ ਆਪਾਂ ਅੱਠ ਪਾ ਦਿੰਦੇ ਅੱਧੀ, ਕਈ ਤਾਂ ਅੱਠ ਵੀ ਨਹੀਂ ਪਾਉਂਦੇ, ਉਹ ਹੁਣ ਚਾਰ ਚਾਰ ਕਿਲੋ ਦੀ ਪੈਕਿੰਗ ਪਾਈ ਜਾਂਦੇ ਆ।
ਅੱਛਾ ਜੀ, ਅੱਠ ਪਾ ਦਿੰਦੇ ਹਾਂ ਜੀ, ਚਾਰ ਚਾਰ ਕਿਲੋ। ਹਾਂਜੀ, ਨਹੀਂ ਕੋਈ ਯਾਰ ਉਹ ਤਾਂ ਬਈ ਰੋਂਦੀ ਦੇ ਸਿਰ ਤੇ ਹੱਥ ਰੱਖਣ ਵਾਲਾ ਕੰਮ ਆ।
ਉਹਦੇ ਨਾਲੋਂ ਤਾਂ ਫਿਰ ਇਹ ਕਿਤੇ ਵਧੀਆ ਬਈ। ਹਾਂ ਹਾਂ ਹਾਂ, ਨਾ ਹੀ ਪਾਓ ਉਦੋਂ ਤਾਂ।
ਹਾਂ ਸਹੀ ਗੱਲ ਆ ਜੀ। ਕਾਲੇ ਰਲਾ ਦੇ ਕਰਾਂ ਜੀ, ਕੱਢ ਦਈਏ ਬੈਂਡ ਤੇ ਯਾਰ, ਬਸ ਆਹ ਨਾ ਪਾਣੀ ਨਾਲ ਬਣ ਕੇ ਚਲੋ ਬਣ ਜਾਂਦਾ ਇਹ, ਤੇ ਐ ਮਿੱਟੀ ਨਾਲ ਕੱਢ ਲਈਦਾ ਬਹੁਤ ਵਧੀਆ ਜੀ।
ਹੂੰ ਦਿਖਾਈ, ਕੀ ਬਾਤ ਹੈ ਯਾਰ, ਇਹਦਾ ਜਮੀ ਨਿਕਲ ਗਿਆ ਸਾਰਾ ਹਨਾ।
ਹਾਂਜੀ
ਦਾਣੇ ਦਾਣੇ ਤੇ ਚੜਾ ਦੇਗਾ ਫਿਰ ਹੈ। ਲੈ ਵੀ ਪਾਣੀ ਦਾ ਵਿੱਚ ਰਿਐਕਸ਼ਨ ਦਿਖਾ ਗੱਗੂ ਕਿਵੇਂ ਕਰਦਾ ਇਹ।
ਇਹ ਬਾਈ ਜੀ ਦੇਖੋ ਇਹਨੇ ਐ ਐ ਫੈਲੀ ਜਾਣਾ ਜੀ, ਬਸ ਐਂ ਫੈਲੀ ਜਾਣਾ ਜੀ, ਤੇ ਬਹੁਤ ਵਧੀਆ ਮੰਨ ਕੇ ਚਲੋ ਇੱਕ ਵਾਰੀ ਇਦਾਂ ਵੀ ਇਹਨੂੰ ਪਾ ਕੇ ਪਾਣੀ ਜਮਾ ਥੱਲੇ ਲਾ ਦਿੱਤਾ ਜਾਵੇ ਤੇ ਤਾਂ ਕਿ ਇਦਾਂ ਵੀ ਆਹ ਦੇਖੋ ਬਾਈ ਸੁੱਕਣ ਸਾਰ ਖੁਰਦਾ ਕਿਤੇ ਬਸ ਪਾਣੀ ਥੱਲੇ ਲਾ ਕੇ
ਆਹ ਦੇਖ ਐਂ ਫੈਲੀ ਜਾਣਾ ਹਨਾ ਓਏ, ਜਿਵੇਂ ਤੇਲ ਆ। ਹੂੰ ਜਿਵੇਂ ਉਹ ਬੂਟਾ ਕਲੋਰ ਗੰਦ ਵਾਲੀ ਦਵਾਈ ਜਾਂਦੀ ਆ, ਉਵੇਂ ਉਵੇਂ ਪਾਟੀ ਜਾਂਦਾ ਹਨਾ ਨਾਲ ਦੀ ਨਾਲ।
ਉਵੇਂ ਉਵੇਂ। ਹਾਂਜੀ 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 ਬਸ ਇਹਨਾਂ ਨੂੰ ਕੇਰਾ ਪਾ ਕੇ ਹੀ ਪਾਣੀ ਥੱਲੇ ਲੱਗ ਕੇ ਵੀ ਇਸ ਤਰ੍ਹਾਂ ਹੋ ਜੇ ਤੇ ਰਿਜ਼ਲਟ ਬਹੁਤ ਵਧੀਆ ਉੱਥੇ ਉੱਥੇ।
ਹੂੰ ਜਿੱਥੇ ਜਿੱਥੇ ਯੂਰੀਆ ਜਾਊਗੀ ਬਸ ਉੱਥੇ ਉੱਥੇ ਹੀ।
ਹਾਂ, ਪਰ ਪਾਣੀ ਦੇ ਵਿੱਚ ਰਿਐਕਸ਼ਨ ਦੇਖੋ ਬਾਈ, ਇਹ ਐਂ ਬਣ ਜਾਂਦਾ, ਲਹਿੰਦਾ ਨਹੀਂ ਇਹ ਉਹਦੇ ਵਾਂਗੂ ਜਿੱਦਾਂ ਆਪਣਾ ਹੁੰਦਾ ਹਾ ਗਰੀਸ ਵਾਂਗੂ ਬਣ ਜਾਂਦਾ ਬਾਈ।
ਹੂੰ ਹੂੰ ਬਿਲਕੁਲ ਬਿਲਕੁਲ, ਗਲੀਸ ਤੇਲ ਜਿਹਾ ਨਾ ਵਿੱਚ ਇਹਦੇ।
ਹਾਂਜੀ, ਤੇ ਮੈਂ ਵੇਲਾ ਵੀ ਬਣਾਇਆ ਤੇ ਬਹੁਤ ਸੋਹਣੀ ਗਰੋਥ ਹੋਈ ਹੈ ਨਾ।
ਹੂੰ ਵਾਕਈ ਮੜ ਜੋ ਕਰਾਂ।
ਬਾਬਾ ਸਹੀ ਆ, ਬਾਹਲਾ ਦੂਰ ਦੀ ਲੋੜ ਹੀ ਨਹੀਂ ਯਾਰ।
ਲੈ ਮਿੱਤਰੋ, ਹੋਰ ਵੀਡੀਓ ਲਈ ਕਰ ਲਿਓ ਸਬਸਕ੍ਰਾਈਬ ਤੇ ਫੋਲੋ, ਵੀਡੀਓ ਪੈਂਦੀਆਂ ਰਹਿਣਗੀਆਂ ਅੱਗੇ। Thank you so much.